ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਵੱਲੋਂ ਦੁਕਾਨਾਂ ਨੂੰ ਬੰਦ ਰੱਖਣ ਬਾਰੇ ਜਾਂ ਕੋਈ ਵਪਾਰਕਦਾਰੇ ਬੰਦ ਰੱਖਣ ਬਾਰੇ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਿਰਫ ਇੱਕ ਬੇਨਤੀ ਕੀ ਅਪੀਲ ਕੀਤੀ ਗਈ ਹੈ ਆਮ ਸ਼ਹਿਰ ਵਸਗਿਆਂ ਨੂੰ ਕਿ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਬਾਹਰ ਨਾ ਨਿਕਲ ਤੇ ਆਪਣੇ ਆਪ ਨੂੰ ਘਰਾਂ ਤੱਕ ਰੱਖਿਆ ਰੱਖਾਂ ਇਹ ਇੱਕ ਅਪੀਲ ਸੀ ਦੁਕਾਨਾ ਬੰਦ ਕਰਨ ਬਾਰੇ ਜਾਂ ਕੋਈ ਵੀ ਕੋਡ ਵਾਲੇ ਬੰਦ ਕਰਨ ਬਾਰੇ ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ ਮੈਂ ਇੱਥੇ ਤੋਂ ਕਦਵਾਲੀ ਇਸ ਗੱਲ ਨੂੰ ਕਲੀਅਰ ਕਰਨ ਦੇ ਲਈ ਤੁਹਾਡੇ ਵਿੱਚ ਪਹੁੰਚਿਆ ਤਾਂ ਕਰਕੇ ਇਸ ਗੱਲ ਤੋਂ ਜਾਨੂ ਹੋਇਆ ਜਾਵੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤਾਂ ਕਿ ਦੁਕਾਨਾ ਆਮ ਦੀ ਤਰ੍ਹਾਂ ਖੁੱਲ ਸਕਾ ਧੰਨਵਾਦ ਦੇਖੋ ਨੋਟਿਸਮੈਂਟ ਕੀਤੀ ਜਾਂਦੀ ਹੈ ਜਾਰੀ ਹੈ ਕਿ ਹਰੇਕ ਦੁਕਾਨਦਾਰ ਬਸ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਦੁਕਾਨਾਂ ਨੂੰ ਬੰਦ ਰੱਖਣ ਦਾ ਹੁਕਮ ਜਾਰੀ ਨਹੀਂ ਕੀਤਾ ਗਿਆ ਸਿਰਫ ਅਪੀਲ ਕੀਤੀ ਗਈ ਸੀ ਜਦੋਂ ਵੀ ਮੈਂ ਤੁਹਾਡੇ ਜਰੀਏ ਧਿਆਨ ਚਲਾਉਣਾ ਚਾਹੁੰਦਾ ਜਦੋਂ ਵੀ ਰੈਡ ਅਲਰਟ ਹੁੰਦਾ ਸਾਇਰਨ ਵੱਜਦਾ ਹੈਗਾ ਤਾਂ ਆਮ ਜਨ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸੇਫ ਰਹਿਣ ਅਤੇ ਘਰਾਂ ਵਿੱਚ ਰਹਿਣ ਬੇਨਾ ਕਿਸੇ ਗੱਲ ਤੋਂ ਬਾਹਰ ਨਾ ਹੋ ਇਸ ਸੰਬੰਧੀ ਹੀ ਪ੍ਰਸ਼ਾਸਨ ਵੱਲੋਂ ਕਿਹੜੀ ਸੁਭਾ ਅਪੀਲ ਕੀਤੀ ਗਈ ਸੀ ਲੇਕਿਨ ਦੁਕਾਨਾਂ ਨੂੰ ਬੰਦ ਰੱਖਣ ਬਾਰੇ ਕੋਈ ਹੁਕਮ ਨਹੀਂ ਜਾਰੀ ਹੋਇਆ ਸੀ ਲੇਕਿਨ ਲੋਕਾਂ ਦੇ ਵਿੱਚ ਇਸ ਗੱਲ ਦਾ ਕਮਿਊਨੀਕੇਸ਼ਨ ਗੈਪ ਸੀ ਇਸ ਲਈ ਮੈਂ ਆ ਬਾਹਰ ਆ ਕੇ ਸਾਰੇ ਬਜ਼ਾਰਾਂ ਵਿੱਚ ਜਾ ਕੇ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਦੀ ਬੇਨਤੀ ਕੀਤੀ ਹੈ ਤੇ ਤੁਹਾਡੇ ਮਾਦੇ ਰਾਈ ਵੀ ਮੈਂ ਧਿਆਨ ਵਿੱਚ ਲਿਆਉਂਗਾ ਕਿ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੀ ਕੋਈ ਮਨਾਈ ਨਹੀਂ ਹੈ ਸਰ ਗੱਲ ਕਰੀਏ ਲੋਕਾਂ ਦੇ ਵਿੱਚ ਤਾਂ ਇੱਕ ਪੈਨਿਕ ਕ੍ਰੀਏਟ ਹੋਇਆ ਹੈ ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੁੰਦਾ ਲੋਕਾਂ ਨੂੰ ਅਪੀਲ ਕੀ ਕਰਦਾ ਦੇਖੋ ਪੈਨਿਕ ਦੀ ਜਿੱਥੋਂ ਤੱਕ ਗੱਲ ਹੈਗੀ ਹੈ ਕਿ ਜਦੋਂ ਵੀ ਕੋਈ ਸੈਰਨ ਵੱਜਦਾ ਜਾਂ ਰੈਡ ਅਲਰਟ ਹੁੰਦਾ ਤਾਂ ਕਿਹੜੇ ਸਿਵਲ ਸਿਵਲ ਦੇ ਆਪਣੇ ਵੀਕੋਜ਼ ਪਬਲਿਕ ਦੇ ਮੈਨ ਹੈਗੇ ਇਨਿਕ ਸਿਵਲ ਡਿਫੈਂਸ ਕਿਹਾ ਜਾਂਦਾ ਜਿਨ੍ਹਾਂ ਨੂੰ ਉਹ ਵੀ ਸਾਡੇ ਨਾਲ ਰੋਕ ਕੇ ਕਿਵੇਂ ਰਾਤ ਕਿਦੋਂ ਰੈਡ ਅਲਰਟ ਹੋਇਆ ਬਲੈਕਆਊਟ ਹੋਇਆ ਤਾਂ ਉਹਨਾਂ ਨੇ ਵੀ ਸਾਡੇ ਨਾਂ 'ਤੇ ਆ ਕੇ ਸ਼ਹਿਰ ਵਾਸੀਆਂ ਨੂੰ ਜਿਹੜਾ ਅਪੀਲ ਕੀਤੀ ਕਿ ਲੱਟਾਂ ਨਾ ਜਗਾਈਆਂ ਜਾਂ ਇਸ ਤਰ੍ਹਾਂ ਦੀ ਅਪੀਲ ਜਿਹੜਾ ਪ੍ਰਸ਼ਾਸਨ ਸਿਵਲ ਡਿਫੈਂਸ ਨਾਲ ਜਾਂ ਤੁਹਾਡੇ ذریعے ਲਗਾਤਾਰ ਕਰਦਾ ਰਹਿੰਦਾ ਲੇਕਿਨ ਲੇਕਿਨ ਕਮਿਊਨੀਕੇਸ਼ਨ ਗੈਪ ਨਾ ਹੋਵੇ ਲੋਕਾਂ ਦੇ ਵਿੱਚ ਕੋਈ ਡਰ ਭਾਵਨਾ ਪੈਦਾ ਹੋਵੇ ਇਸ ਲਈ ਹੀ ਮੈਂ ਆ ਬਾਹਰ ਆ ਕੇ ਮਤੌਰ 'ਤੇ ਐਸਐਚਓ ਗਤਵਾਲੀ ਪ੍ਰਸ਼ਾਸਨ ਵੱਲੋਂ ਇਹ ਕਹਿਣ ਆਇਆ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਆ ਕੁਸੀ ਦੁਕਾਨਾ ਆਮ ਤਰੀਕਾ ਖੋਲ ਸਕਦੇ ਹਾਂ ਪ੍ਰਸ਼ਾਸਨ ਵੱਲੋਂ ਇਸ ਗੱਲ ਦੀ ਕੋਈ ਮਨਾਈ ਨਹੀਂ ਥੈਂਕ ਯੂ